ਆਪਣੇ ਕਹਿੰਦੇ ਕਹਾਉਂਦੇ ਪਿੰਡ ਦੇ ਹੁੰਦੇ ਸੀ ਪੱਤੋ ਵਾਲੇ, ਉਹਨਾਂ ਦੇ ਸਾਰਿਆਂ ਦੇ ਗਧੀਆਂ ਹੁੰਦੀਆਂ ਸੀ ਪੱਠੇ ਲਿਆਉਣ ਨੂੰ। ਗ- ਗਧੀ ਵੀ ਘ- ਹਰ ਇੱਕ ਘਰ ਗਧੀ ਹੁੰਦੀ ਸੀ।
ਅੱਛਾ। ਹੂੰ, ਗਧੀ ਦੇ ਪੱਠੇ ਲਿਆਉਂਦੇ ਸੀ।
ਅਤੇ ਹਾਂ, ਬਲਦਾਂ ਬਲਦਾਂ ਦੇ ਨਾਲ ਖੇਤੀ ਹੁੰਦੀ ਸੀ ਬਹੁਤ ਵਧੀਆ। ਅਤੇ ਹਰ ਘਰੇ ਗੱਡਾ ਹੁੰਦਾ ਸੀਗਾ, ਜਿਹੜੇ ਚੰਗੇ ਹੁਣ ਪੱਠੇ ਜਿਹਨਾਂ, ਕਿਉਂਕਿ ਉਹਨਾਂ ਦਾ ਦਾਇਰਾ ਹੀ ਲੁੱਟ ਦਾ ਹੈ।
ਹੂੰ। ਕਮਾ
ਹਾਂ, ਇਹ ਲੁੱਟ ਅਤੇ ਭੁੱਖ ਦਾ ਦੋਨਾਂ ਦਾ ਮੁਕਾਬਲਾ ਹੈ।
ਬਣਨੀ। ਹੂੰ।
ਉਹ ਕਹਿੰਦਾ ਵੀ ਮੇਰੇ ਨਾ ਪਿਓ ਕੋਲੇ ਬਹਿ ਜਾ ਕਰ, ਗੱਲਾਂ ਬਾਤਾਂ ਕਰ ਲਿਆ ਕਰ। ਉਹ ਕਹਿੰਦਾ, ਡੈਡੀ ਪਿਓ ਤੇਰਾ ਹੋਊਗਾ, ਮੇਰਾ ਕੀ ਲੱਗਦਾ ਇਹ?
ਅੱਛਾ।
ਬਾਹਰਲੇ ਦੇਸ਼ ਦੀ ਖਬਰ ਮੈਂ ਪੜ੍ਹੀ ਸੀ ਕਿਹਾ ਇੱਕ, ਸ਼ਾਇਦ ਕੈਨੇਡਾ ਦੀ ਹੋਵੇ।
ਠੀਕ ਹੈ।
ਉਹ ਕਹਿੰਦਾ ਮੇਰਾ ਨਹੀਂ ਹੈ ਕੁਛ ਇਹ, ਤੇਰਾ ਪਿਓ ਆ, ਤੂੰ ਇਹਦੇ ਕੋਲ ਬੈਠ ਸੇਵਾ ਕਰ, ਮੈਂ ਤਾਂ ਮੈਂ ਮੇਰੇ ਨਾਲ ਇਹਦਾ ਕੀ ਲਿੰਕ ਹੈ।
ਹੂੰ।
ਹੁਣ ਹਾਲਾਂਕਿ ਜਿਹਦੇ ਕੋਲੇ ਪੰਜ ਕਿੱਲੇ ਆ, ਦਸ ਕਿੱਲੇ ਆ, ਯਾਰ ਜੇ ਉਹ ਇੱਕ ਕਨਾਲ ਧੂਈ ਮੂੰਗੀ ਆਹ ਸਾਰੀਆਂ ਹੁੰਦੀਆਂ ਦਾਲਾਂ, ਛੋਲਿਆਂ ਦੀ ਦਾਲ ਹੋ ਗਈ, ਮਾਹਾਂ ਦੀ ਦਾਲ ਹੋ ਗਈ ਨੂਣ ਤੋਂ ਬਿਨਾਂ, ਮਿਰਚਾਂ, ਸਬਜ਼ੀ ਆਪਦੇ ਜੋਗੀ ਕਰੀ ਚੱਲੇ ਯਾਰ, ਆਪਦਾ ਪਰਿਵਾਰ ਤਾਂ ਉਹ ਬਚਾ ਸਕਦਾ, ਪਰ ਨਹੀਂ, ਉਹਨੂੰ ਐਂ ਆ ਵੀ ਉਹ ਤਾਂ ਯਾਰ ਜ- ਤੂੰ ਮੈਂ ਕਨਾਲ ਦੀ ਗੱਲ ਕਰ ਬੈਠਾ, ਉਹ ਤਾਂ ਜਿਹੜੀਆਂ ਸਾਡੇ ਆ ਸਾਂਝੀਆਂ ਥਾਵਾਂ ਸੜਕ ਦੇ ਨਾਲ ਜਿਹਦੇ 'ਚੋਂ ਅਸੀਂ ਉਹ ਵੱਢ ਵੱਢ ਕੇ ਕਈਆਂ ਦਾ ਉਹ ਵਿੱਚ ਰੋਕੀ ਬੈਠਾ ਯਾਰ, ਹੈਰਾਨ ਆ ਤੇ ਸਾਡੀ ਸੋਚ ਹੀ ਮਾੜੀ ਆ ਭਾਵੇਂ।
ਹੂੰ। ਉਹ ਵੀ ਰੋਕੀ ਜਾਂਦੇ। ਹੂੰ। ਨਾਲੇ ਜਿਹੜਾ ਆਪਣਾ ਧਰਮ ਹੈ ਨਾ।
ਇਹ ਸੋ ਇਹ ਸਾਡੇ ਸੋਚ ਮਾੜੀ। ਖੇਡਦੇ ਇੱਥੇ ਨਾ ਬਾਈ, ਆਹ ਪਰੇ ਸਿਵਿਆਂ 'ਤੇ ਉੱਧਰ ਉਹ ਥਾਵਾਂ 'ਤੇ ਨਾ ਉਹ ਡੇਲਿਆਂ ਦੇ ਹੁੰਦੇ ਸੀਗੇ, ਡੇਲਿਆਂ ਦੇ ਬੂਟੇ ਹੁੰਦੇ ਸੀ।
ਹਾਂ, ਡੇਲਿਆਂ ਦੇ ਕਰੀ ਜੰਡ ਕਰੀ ਆਉਂਦੇ।
ਇਹ ਖੂਹੀ ਹੁੰਦੀ ਸੀ ਮੁਸਲਮਾਨਾਂ ਦੀ ਉੱਥੇ।
ਹਾਂਜੀ।
ਚਲੋ ਲਾਂਘਾ ਕੱਚਾ ਸੀ, ਨਿਹਾਲੇ ਵਾਲੇ ਨੂੰ ਜਾਂ ਹੋਣਾ ਰਾਹ ਪਤਾ ਨਹੀਂ, ਅਤੇ ਉੱਥੇ ਖੂਹੀ ਪਾਣੀ ਪੂਣੀ ਉਦੋਂ ਐਂ ਹੀ ਪੀਂਦੇ ਸੀ, ਖੂਹੀਆਂ ਹੀ ਸੀਗੀਆਂ। ਉਹ ਡੇਲੇ ਤੋੜ ਕੇ ਅਚਾਰ ਉਹਦਾ ਬਣਦਾ ਸੀ, ਬੜਾ ਸਿਹਤ ਲਈ ਉਹ ਸੀਗਾ, ਫਾਇਦੇਮੰਦ ਸੀ।
ਬੇ
ਕਿਸਾਨ ਸਮਝ ਦੇ ਬਾਵਜੂਦ ਵੀ ਉਹਨਾਂ ਦਾ ਅਦਾਰਾ ਲੁੱਟਦਾ ਅਤੇ ਸਾਡੀ
ਹਾਂ। ਹੂੰ। ਇਹ ਆਪਾਂ ਕਹਿ ਰਹੇ ਨਾ ਵੀ ਇਹ ਤਾਂ ਚੀਜ਼ਾਂ ਖੰਭ ਲਾ ਕੇ ਉੱਡ ਗਈਆਂ, ਲੋਪ ਹੋ ਗਈਆਂ ਨਾ।
ਖੰਭ ਲਾ ਕੇ ਉਡਾਤੀਆਂ ਸਿਆਸਤ ਦੇ ਅਧੀਨ ਨਾ, ਇਹ ਖੰਭ ਲਾ ਕੇ ਜਾਣ ਕੇ ਉਡਾਈਆਂ।
ਇੱਕ ਮਾ ਅੱਛਾ ਮਾਸਟਰ ਜੀ, ਜਿਵੇਂ ਹਨਾ ਆਹ ਅੱਜ ਦੇ ਹਾਲਾਤ ਆ ਖੇਤੀਬਾੜੀ ਦੇ ਹਨਾ, ਜ਼ਹਿਰੀਲੀਆਂ ਚੀਜ਼ਾਂ ਪਾ ਕੇ ਰੇਹ ਸਪਰੇਅ ਜੇ ਹਨਾ, ਪਹਿਲਾਂ ਵਾਲੀ ਖੇਤੀ ਤੁਹਾਡੇ ਸਾਹਮਣੇ ਕਿਹੋ ਜਿਹੀ ਹੁੰਦੀ, ਕੀ ਹੁੰਦਾ ਸੀ ਪਹਿਲਾਂ ਮਾਸਟਰ ਜੀ?
ਜਿਹੜੀ ਮੇਰੀ ਉਮਰ ਹੈਗੀ ਆ ਬਾਈ ਜੀ ਅਠਾਹਠ ਸਾਲ ਦੀ,
ਹੂੰ।
ਅਤੇ ਜਦੋਂ ਮੈਂ ਬਚਪਨ ਤੋਂ ਬਾਅਦ ਸੁਰਤ ਜਿਹੀ ਸੰਭਾਲੀ ਹੈ ਅਤੇ ਉਦੋਂ ਸਾਡੇ ਆਲੇ ਦੁਆਲੇ ਨਾ ਕਮਾਦ ਹੁੰਦੇ ਸੀ, ਕੱਸੀ ਦਾ ਪਾਣੀ ਲੱਗਦਾ ਸੀਗਾ ਇੱਧਰ ਦਦਾਰੇ ਵਾਲੇ, ਬਾਰੇ ਵਾਲੇ, ਖੋਟੇ, ਜਵਾਹਰ ਵਾਲੇ, ਇੱਧਰ ਨੂੰ ਕੱਸੀ ਦਾ ਪਾਣੀ ਦੇ ਨਾਲ ਉਹਦੇ ਕਪਾਹ ਵੀ ਹੁੰਦੀ, ਕਪਾਹ ਬਹੁਤ ਵਧੀਆ ਹੁੰਦੀ ਸੀਗੀ, ਗੁਆਰਾ ਹੁੰਦਾ ਸੀਗਾ, ਨਰਮਾ ਵੀ ਬੀਜਦੇ ਸੀ ਲੋਕ।
ਹੂੰ।
ਅਤੇ ਬਾਕੀ ਇੱਧਰਲੀ ਸਾਈਡ ਜਦੋਂ ਅਸੀਂ ਖਾਈ ਵਗੈਰਾ ਨੂੰ ਜਾਂਦੇ ਸੀਗੇ ਅਤੇ ਖਾਈ ਤੋਂ ਅਗਾਂਹ ਅਤੇ ਖਾਈ ਦੇ ਕੋਲ ਹੀ ਬਸ ਟਿੱਬੇ 'ਤੇ ਇੱਧਰ ਆਲੇ ਦੁਆਲੇ ਜਿਹੜੇ ਆਪਣੇ ਜਿਵੇਂ ਆਹ ਮਧੇ ਵਾਲੀ ਬਸਤੀ ਦੇ ਇੱਧਰ ਨਾ ਪੱਚੀ ਕਿਉਂ, ਇਹ ਪੰਜਾਹ ਵਾਲੀ ਗੱਲ ਹੀ ਹੈ।
ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਗੱਲ ਹੈ। ਪੰਜਾਹ ਵਾਲੀ ਹੈ।
ਹਾਂ, ਕਿਉਂਕਿ ਬੰਦਾ ਚਲੋ ਦਸ ਬਾਰਾਂ ਸਾਲ ਦਾ ਉਮਰ ਦਾ ਪਤਾ ਲੱਗਣਾ ਲੱਗ ਜਾਂਦਾ ਆਲੇ ਦੁਆਲੇ ਦਾ।
ਅੱਛਾ।
ਉਹਨੂੰ ਮੈਂ ਜਾਣੀ ਪੰਦਰਾਂ ਸਾਲਾਂ ਦਾ ਸੀਗਾ, ਸੋਲਾਂ ਦਾ, ਜਦੋਂ ਦੀ ਗੱਲ ਆਪਾਂ ਕਰਦੇ ਹਾਂ।
ਹੂੰ।
ਅਤੇ ਉਹ ਉਹਦੇ 'ਚ ਟਿੱਬੇ ਹੁੰਦੇ ਸੀਗੇ, ਉਹ ਟਿੱਬਿਆਂ ਦੇ ਉੱਤੇ ਨਾ ਬਸ ਕੇਰਾਂ ਛੋਲੇ ਦੇ ਬੀਜ ਆਉਂਦੇ ਸੀਗੇ ਅਤੇ ਮੀਂਹ ਮੂੰਹ ਪੈਂਦੇ ਰੱਬ ਆਸਰੇ, ਅਤੇ ਬਹੁਤ ਵਧੀਆ ਫਸਲ ਛੋਲਿਆਂ ਦੀ ਹੁੰਦੀ ਸੀ ਉਦੋਂ।
ਅੱਛਾ।
ਅਤੇ ਹਰ ਘਰ ਗੁੜ ਹੁੰਦਾ ਸੀਗਾ, ਹਰ ਘਰੇ। ਜਾਂ ਇਹ ਨਹੀਂ ਹੁੰਦਾ ਸੀਗਾ ਵੀ ਜੱਟਾਂ ਦੇ ਘਰੇ ਮਹੀਆਂ ਜਾਂ ਗਾਈਆਂ।
ਹੂੰ।
ਸਾਡੇ ਆਮ ਇੱਥੇ ਬਾਹਮਣਾਂ ਦੇ ਘਰੀਂ, ਬਾਣੀਆਂ ਦੇ ਘਰੀਂ ਵੀ ਗਾਵਾਂ ਹੁੰਦੀਆਂ ਸੀ ਅਤੇ ਪੱਠੇ ਪੁੱਠੇ ਲਿਆਉਂਦੇ ਸੀ ਤਾਂ ਹਰ ਘਰੇ ਜਾਣੀ ਪਸ਼ੂ ਰੱਖਿਆ ਹੁੰਦੇ ਸੀ, ਕਿਸੇ ਦੇ ਬੱਕਰੀਆਂ ਹੁੰਦੀਆਂ ਸੀ ਜਿਹੜੇ ਜਾਣਾ।
ਖਾਦ ਕੂਦ ਵੀ ਹੁੰਦੇ ਸੀ ਫਿਰ ਨਾ, ਕਪਾਹ ਹੁੰਦੀ।
ਕਮਾਦ ਤਾਂ ਬਹੁਤ, ਕਮਾਦ ਤਾਂ ਸਾਡੇ ਆਪ ਦੇ ਹੁੰਦਾ ਸੀ, ਆਹ ਦੁਆਲੇ ਦੇ ਰਾਹ 'ਤੇ ਕੱਸੀ ਦੇ ਨਾਲ ਹੀ ਖੇਤ ਹੁੰਦਾ ਸੀ ਅਤੇ ਕਮਾਦ ਹੀ ਹੁੰਦੇ ਸੀ ਕਿਉਂਕਿ ਕੱਸੀ ਦਾ ਪਾਣੀ ਚੱਲਦੇ ਰਹਿੰਦੇ ਸੀ ਸਦਾ ਹੀ।
ਅੱਛਾ।
ਅਤੇ ਬਹੁਤ ਵਧੀਆ ਸੀਗਾ ਅਤੇ ਉੱਥੇ ਛੱਲੀਆਂ ਭੁੰਨ ਕੇ ਖੇਤ ਹੀ ਖਾਣੀਆਂ ਅਤੇ ਆਹ ਟਾਟਾਂ ਜਿਹੜੀਆਂ ਛੋਲਿਆਂ ਦਾ ਉਹਨਾਂ ਦੇ ਉਹਨਾਂ ਨੂੰ ਲਾ ਕੇ ਹੇਠਾਂ ਸੀਖਣੇ ਸੁਖਣੇ ਜਿਹੀਆਂ, ਉਹ ਥੱਲੇ ਜਾਂ ਹੋਰ ਹੁੰਦੇ ਸੀਗੇ ਸਰ੍ਹੋਂ ਦੇ, ਉੱਤੋਂ ਸਰ੍ਹੋਂ ਬਣ ਲੈਣੀ, ਹੇਠਾਂ ਥੱਲੇ ਜੇ ਉਹ ਪਾ ਉਹਨਾਂ 'ਤੇ ਉਹਨਾਂ 'ਤੇ ਅੱਗ ਜਿਹੀ ਲਾ ਕੇ ਰੱਖ ਲੈਣੀਆਂ, ਹੁਲਾਂ ਬਣਾ ਕੇ ਖਾ ਲੈਣੀਆਂ।
ਹੂੰ। ਹੂੰ। ਹਾਂ ਹਾਂ, ਸੱਲਰੇ ਹੁੰਦੇ ਆ।
ਬੜਾ ਵਧੀਆ ਨਜ਼ਾਰਾ ਹੀ ਵੱਖਰਾ ਸੀ ਯਾਰ ਉਦੋਂ।
ਹੂੰ।
ਅਤੇ ਹੁਣ ਤਾਂ ਬਣੇ ਬਣਾਈਆਂ ਚੀਜ਼ਾਂ ਆਉਂਦੀਆਂ, ਪਤਾ ਨਹੀਂ ਕਾਹਦੀਆਂ ਕਾਹਦੀਆਂ ਨਹੀਂ, ਅਤੇ ਨਾ ਹੀ ਹੁਣ ਜਵਾਕਾਂ ਦੇ ਕੱਦ ਵੱਧ ਰਹੇ ਆ। ਚਾਈਨਾ ਦੀਆਂ ਚੀਜ਼ਾਂ ਕਾ ਖਾਂਦੇ ਕਰਕੇ ਚਾਈਨਾ ਵਰਗੇ ਆਂਦੇ, ਉਹ ਦੇਸ਼ ਵਰਗੇ ਜਵਾਕ ਸਾਡੇ ਹੈਗੇ ਆ ਕੁੜੀ ਆ ਉਹ ਚੀਨੀ ਆ ਮੁੰਡੇ ਕੁੜੀਆਂ ਸਾਡੇ ਆ, ਕੁੜੀਆਂ ਦਾ ਖਾਸ ਕਰ ਹੀ ਵੇਖਿਆ ਨਾ ਜੇ।
ਚਾਈਨਾ ਮੇਡ ਜੇ ਬਣ ਗਏ ਨਾ, ਚੀਨੀ ਜੇ ਬਣ ਗਏ ਨਾ। ਮੇਰੇ ਹਿਸਾਬ ਨਾਲ ਪੰਜ ਫੁੱਟ ਤੋਂ ਕੱਦ ਕਿਸੇ ਦਾ ਜ਼ਿਆਦਾ ਹੋਣਾ ਹੀ ਨਹੀਂ।
ਨਾ ਨਾ, ਪੰਜ ਤਾਂ ਬਹੁਤ ਵਾਲੇ ਆ। ਆਹ ਹੁਣ ਵੱਡੇ ਵੱਡੇ ਕੱਦ ਆ, ਪੰਜਵੀਂ ਛੇਵੀਂ 'ਚ ਮੁੰਡਿਆਂ ਦੇ, ਦਸਵੀਂ ਗਿਆਰ੍ਹਵੀਂ 'ਚ ਕਿੱਡੇ ਕਿੱਡੇ ਕੱਦ ਹੁੰਦੇ ਸੀਗੇ, ਪੰਜ ਸਾਢੇ ਪੰਜ। ਅਤੇ ਹੁਣ ਤਾਂ ਜਾਣੀ ਇਹ ਬੇੜਾ ਗਰਕ ਹੀ ਹੈਗਾ।
ਉਦੋਂ ਪਾਣੀ ਵੀ ਫਿਰ ਕੱਸੀ ਦਾ ਹੁੰਦਾ ਨਾ, ਕੱਸੀ ਦਾ ਪਾਣੀ ਬਹੁਤ ਵਧੀਆ ਹੁੰਦਾ।
ਕੱਸੀ ਦਾ ਪਾਣੀ, ਹਾਂ ਬਹੁਤ ਵਧੀਆ ਕੱਸੀ ਦਾ ਪਾਣੀ ਤਾਂ ਧੰਨ ਧੰਨ ਹੀ ਸੀਗਾ। ਬਾਕੀ ਉਦੋਂ ਜਿਹੜੀਆਂ ਸੀਗੀਆਂ ਉਹ ਜਿਹੜੇ ਬੋਰ ਵੀ ਉੱਤੇ ਸੀਗੇ, ਸਾਡੇ ਖੇਤ ਹਲਟੀ ਲੱਗੀ ਹੁੰਦੀ ਸੀ, ਉਹ ਹਲਟੀ ਨਾਲ ਐਂ ਪਾਣੀ, ਇੱਕ ਤਾਂ ਹੁੰਦਾ ਟਿੰਡਾਂ ਵਾਲਾ ਖੂਹ ਹੁੰਦਾ, ਮੁੜ ਕੇ ਹਲਟੀ ਸਕੀਮ ਆ ਗਈ ਸੀ, ਉਹ ਬੋਕੀ ਜੀ ਨਾਲ ਐਂ ਤਾਂ ਨੂੰ।
ਹੂੰ। ਹੂੰ।
ਅਤੇ ਪੀਟਰ ਇੰਜਣ ਦੇ ਫਿਰ ਬੋਰ ਕੀਤੇ, ਪੀਟਰ ਇੰਜਣ ਹੀ ਪਾਣੀ ਲੋੜਾਂ ਦਾ ਲਿਆਉਂਦਾ ਸੀ।
ਹੂੰ।
ਫਿਰ ਵੱਡੇ ਵੱਡੇ ਮਾਸਟਰ ਇੰਜਣ ਆ ਗਏ, ਪਾਣੀ ਡੂੰਘਾ ਹੁਣ ਤਾਂ ਹੋਈ ਜਾਂਦਾ। ਬਾਕੀ ਸਾਨੂੰ ਤਾਂ ਝੋਨੇ ਦੀ ਲੋੜ ਹੀ ਨਹੀਂ ਸੀਗੀ ਯਾਰ।
ਝੋਨੇ ਨੇ ਜ਼ਿਆਦਾ ਨੁਕਸਾਨ ਨਹੀਂ ਕੀਤਾ।
ਹਾਂ, ਝੋਨੇ ਨੇ ਤਾਂ ਪੰਜਾਬ ਹੀ ਦਾ ਬੇੜਾ ਗਰਕ ਕਰਤਾ। ਝੋਨੇ 'ਚ ਐਂ ਹੋ ਗਿਆ ਵੀ ਜਿਹੜੇ ਠੇਕੇ 'ਤੇ ਲੈਣ ਲਾ ਕੇ ਪੈਲੀਆਂ ਆਮਦਨ, ਉਹਨਾਂ ਨੂੰ ਐਂ ਸੀ ਵੀ ਇੱਕ ਸਾਡੇ ਆਪਣੇ ਛੇ ਮਹੀਨੇ ਵਾਲੀ ਫਸਲ ਆ ਜਿਹੜੀ, ਜੇ ਕਣਕ ਨਾ ਦੇ ਕੇ ਜਾਊ ਤਾਂ ਜਾਂ ਝੋਨਾ ਦੇ ਜੂਗਾ, ਝੋਨਾ ਦੇ ਕੇ ਜਾਊ ਕਣਕ, ਹੈਂ, ਜਾਣੀ ਇੱਕ ਫਸਲ ਠੇਕੇ ਵਾਲੇ ਨੂੰ ਬਚਤ ਹੋ ਜਾਂਦੀ ਸੀ। ਅਤੇ ਉਹ ਇਸ ਲਾਲਚ ਦੇ ਅਗਾਂਹ ਨੇ ਅਤੇ ਵੱਡਿਆਂ ਨੂੰ ਦੇਖ ਕੇ ਸਾਡੇ ਆਹ ਜਿਹੜੀਆਂ ਰੀਸੋ ਰੀਸ ਕੋਠੀਆਂ, ਕਾਰਾਂ ਅਤੇ ਹੋਰ ਕੁਛ ਆ ਗਿਆ। ਅੱਗੇ ਨਹੀਂ ਸੀ, ਕੱਚੇ ਘਰਾਂ 'ਚ ਵੀ ਆਨੰਦ ਸੀਗਾ ਯਾਰ।
ਹੂੰ।
ਅਸੀਂ ਜਿਹਦੇ ਮਰਜ਼ੀ ਇੱਕ ਦੂਜੇ ਦੇ ਕੋਈ ਘਰੇ ਜਾ ਕੇ ਬਹਿ ਜਾਂਦਾ ਸੀ, ਰੋਟੀ ਨਾਲ ਨਹੀਂ ਸੀ ਵੀ ਅਸੀਂ ਪੜਦਿਆਂ ਨਾਲ ਰੋਟੀ ਖਾ ਲਈਏ, ਉਹਨੂੰ ਪਹਿਲਾਂ ਲਿਆ ਕੇ ਦੇਣੀ ਭਾਵੇਂ।
ਤੇ ਖਾਣ ਪੀਣ ਦਾ ਮੱਖਣੀ ਮੁਖਣੀ, ਦਹੀਂ ਦੂਹੀਂ, ਦੁੱਧ ਦਾ ਆਉਂਦਾ ਹੀ ਨਾ। ਦੁੱਧ ਨਹੀਂ ਵੇਚਦਾ ਸੀ ਅੱਗੇ ਤਾਂ ਕੋਈ ਨਾ,
ਮੈਂ ਕਿਹਾ ਆਮ ਹੀ ਸੀ। ਨਾ ਨਾ, ਦੁੱਧ ਦੱਧ ਕਿਹਨੇ ਵੇਚਣਾ ਸੀਗਾ ਘਰੇ?
ਘਰੇ ਹੀ ਹੁੰਦਾ ਸੀ ਨਾ ਘਿਓ
ਘਿਓ ਘੂ ਹੁੰਦਾ, ਘਿਓ ਬਾਅਦ 'ਚ ਆਇਆ ਇੱਕ ਉਹ ਹੁੰਦਾ ਡਾਲਡਾ ਘਿਓ ਜਾਂ ਖਨੀ ਕਿਹੜਾ ਸੀ ਉਹ ਸੋਹਣਾ ਘਿਓ, ਇਹ ਬਾਅਦ 'ਚ ਆਇਆ ਵੀ ਮਾੜਾ ਮੋਟਾ।
ਸੋਹਣਾ ਹੁੰਦਾ ਸੀ ਇੱਕ।
ਮੁੜ ਕੇ ਡੈਰੀਆਂ ਆ ਗਈ, ਮੋਗਾ ਡੈਰੀ ਆ ਗਈ ਸੀ।
ਮੋਗਾ ਡੈਰੀ ਨੇ ਫਿਰ ਸਾਡੇ ਘਰਾਂ 'ਚੋਂ ਖਿੱਚ ਲਿਆ ਇਹ ਕੰਮ। ਫਿਰ ਆਹ ਹੋਰ ਡੈਰੀਆਂ ਆ ਗਈਆਂ, ਹੁਣ ਤਾਂ ਅੰਤੀ ਕੋਈ ਤਾਂ ਨਕਲੀ ਡੈਰੀਆਂ ਆ ਗਈਆਂ ਜਿਹੜੀਆਂ। ਹੁਣ ਸਾਡੇ ਪਿੰਡ ਦੇ ਵਿੱਚ ਆਪਣੇ ਪੱਤੋ 'ਚ ਪੱਚੀ ਕੁ ਪਰਸੈਂਟ ਪਸ਼ੂ ਹੈ ਅਤੇ ਪਝੱਤਰ ਪਰਸੈਂਟ ਪਿੰਡ ਦੇ ਅਤੇ ਆਲੇ ਦੁਆਲੇ 'ਤੇ ਇੱਥੋਂ ਦੁੱਧ ਡੇਅਰੀ 'ਚੋਂ ਜਾਂਦਾ।
ਹੂੰ
ਉਹ ਦੇਖ ਲਓ ਵੀ ਅਸਲੀ ਹੈ ਕਿ ਕਿਹੜਾ, ਦੇਖ ਲਓ।
ਹੂੰ ਪੰਜਾਹ ਪਰਸੈਂਟ ਜਿਹੜਾ ਨਕਲੀ ਆ,
ਅਤੇ ਉਹ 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 ਦੇ ਕੇ ਲੋਕਾਂ ਨੂੰ। ਹਾਂ, ਪਝੱਤਰ ਹੀ ਹੈ ਜਿਹੜਾ। ਹੁਣ ਉਦੋਂ ਬਾਅਦ ਉਦੋਂ ਬਾਅਦ ਡੈਰੀਆਂ ਵਾਲਿਆਂ ਕੋਲ ਇੰਨਾ ਦੁੱਧ ਵੱਧ ਜਾਂਦਾ ਵੀ ਉਹ ਇੱਥੇ ਤੂੜੀ ਵਾਲਿਆਂ ਦੇ ਪਾ ਕੇ ਆਉਂਦੇ।
ਸੌ ਚ ਪਝੱਤਰ ਪਰਸੈਂਟ ਨਕਲੀ ਆ। ਹੂੰ ਹੂੰ
ਐਂ ਹੈਗਾ ਵੀ ਬਾਕੀ ਸਾਰਾ ਖਾਣਾ ਬੇ। ਉਦੋਂ ਕੀ ਹੁੰਦਾ ਸੀ, ਪਸ਼ੂਆਂ ਨੂੰ ਬੱਕਲੀਆਂ, ਛੋਲੇ ਆਮ ਸੀਗੇ, ਬੱਕਲੀਆਂ ਸਾਰਿਆਂ ਨੇ ਪਹਿਲਾਂ ਕੌਲੀਆਂ 'ਚ ਪਾ ਕੇ ਖਾਣੀਆਂ ਅਤੇ ਨੂਣ ਦੇ ਵਿੱਚ ਉਹ ਬਣਾਈਆਂ ਹੁੰਦੀਆਂ ਸੀਗੀਆਂ ਅਤੇ ਫਿਰ ਉਹਨਾਂ ਨੂੰ ਕੁੱਟ ਕੇ ਵੜੇਵਿਆਂ ਦੇ ਵਿੱਚ ਪਸ਼ੂਆਂ ਨੂੰ ਪਾਉਂਦੇ ਸੀ। ਉਹ ਦੁੱਧ ਦੇਖਦਾ ਕਿਹੋ ਜਿਹਾ ਹੋਊਗਾ। ਅਤੇ ਅੱਜ ਜਿਹੜਾ ਸਾਡੇ ਲੋਕਾਂ ਨੇ ਨਵਾਂ ਸਕੀਮ ਬਣਾ ਲਈ ਬਾਹਰਲੇ ਦੇਸ਼ਾਂ ਦੇ ਵਾਂਗੂ, ਨਾ ਤਾਂ ਉਸ ਢੰਗ ਨਾਲ ਪਾਉਂਦੇ ਆ, ਅਚਾਰ ਬਣਾਉਣ ਲੱਗ ਗਏ।
ਹਾਂ
ਵਿਹਲੜਪੁਣਾ ਵੀ ਜਦੋਂ ਹਰੀ ਚੀਜ਼ ਪਾਉਂਗੇ, ਹਰੀ ਤਾਜ਼ਾ ਦੁੱਧ ਹੋਊਗਾ ਉਹਦੇ ਨਾਲ, ਇਹਦੇ ਨਾਲ ਇਹ ਅਚਾਰ ਛੇ ਮਹੀਨੇ ਜਿਹੜਾ ਨੱਪਿਆ ਪਿਆ ਚੀਜ਼ ਆਪਾਂ ਹੀ ਆ ਦੋ ਦਿਨ ਦੀ ਬੇਹੀ ਰੋਟੀ ਖਾ ਕੇ ਦਿਖਾਓ ਜਾਂ ਦਾਲ ਪਈ।
ਹੂੰ
ਅਤੇ ਉਹ ਐਂ ਆ ਵੀ ਉਹ ਚਾਰ ਵਿਚਾਰੇ ਭੁੱਖੇ ਪਸ਼ੂਆਂ ਨੇ ਖਾਣਾ ਹੀ ਖਾਣਾ। ਕਹਿੰਦੇ ਨਹੀਂ ਜੀ, ਇਹ ਤਾਂ ਬੜਾ ਰੱਜ ਕੇ ਮੂੰਹ ਮਾਰ ਕੇ ਖਾਂਦੇ ਆ। ਉਹ ਖਾਣਾ ਹੀ ਪੈਣਾ ਉਹਨਾਂ ਨੂੰ।
ਪਰ ਮਾਸਟਰ ਜੀ, ਮੇਰੇ ਹਿਸਾਬ ਨਾਲ ਜਿਹੜਾ ਝੋਨਾ ਲੈ ਕੇ ਆਏ, ਇਹ ਇੱਕ ਪੰਜਾਬ ਨੂੰ ਇੱਕ ਸਾਜ਼ਿਸ਼ ਤਹਿਤ ਤੇ ਦੇਖ ਰਿਹਾ ਮੈਂ ਤਾਂ ਵੀ ਆ ਖਤਮ ਜੇ ਕਰਨ ਵਾਸਤੇ ਨਾ ਲਾਲਚ ਦੇ ਕੇ ਕਿਸਾਨ ਵੀ ਕਿਸਾਨਾਂ ਨੂੰ ਝੋਨੇ ਦਾ ਲਾਲਚ ਦੇ ਕੇ ਹਨਾ, ਤੇ ਇੱਕ ਸਾਜ਼ਿਸ਼ ਜੀ ਵੀ ਇਹ ਪੰਜਾਬ ਨੂੰ ਤਬਾਹ ਜੇ ਕਰ ਦੋ, ਖਰਾਬ ਕਰ ਦੋ, ਖਤਮ ਕਰ ਦੋ ਪੰਜਾਬ ਨੂੰ, ਪੰਜਾਬੀਅਤ ਨੂੰ, ਉਹ ਇੱਕ ਜਰੀਆ ਜਿਹਾ ਬਣਾਇਆ।
ਨਹੀਂ, ਕੁਛ ਟਾਈਮ ਤਾਂ ਹਾਂ
ਮੈਂ ਤਾਂ ਇਸ ਨਜ਼ਰੀਏ ਨਾਲ ਦੇਖਦਾ।
ਦਰਿਆ ਹਾਂ, ਸੋਚ ਤਾਂ ਚਲੋ ਅੱਡੋ ਅੱਡੀ ਆ, ਸੋਚ ਵਧੀਆ ਤੁਹਾਡੀ ਵੀ, ਸਵਾਲ ਆ ਇਹ। ਅਤੇ ਗੱਲ ਐਵਾਂ ਨਾ ਵੀ ਕੁਛ ਸਾਲ ਤਾਂ ਪੰਜਾਬ ਨੂੰ ਬੜਾ ਚੱਕਿਆ ਇਹਨਾਂ ਨੇ।
ਹੂੰ
ਪੰਜਾਬ 'ਚੋਂ ਭਰਤੀ ਵਗੈਰਾ ਫੌਜ ਦੀ, ਹੋਰ ਵੀ ਨੌਕਰੀਆਂ ਦਾ ਵੀ ਕੰਮ ਠੀਕ ਸੀਗਾ। ਅਤੇ ਵੀਹ ਪੱਚੀ ਸਾਲ ਬਾਅਦ ਦੇਸ਼ ਆਜ਼ਾਦ ਹੋਇਆ ਜਦੋਂ ਤੋਂ ਬਾਅਦ ਨਾ ਫਿਰ ਇਹਨਾਂ 'ਚੋਂ ਉਹ ਪਤਾ ਕੇਂਦਰ ਦਾ ਇਹ ਸਕੀਮ ਜੀ ਬਣ ਗਈ ਵੀ ਇਹ ਪੰਜਾਬ ਨੂੰ ਨਾ ਖਤਮ ਕਰਨ 'ਤੇ ਤੁਲ ਗਏ। ਪਤਾ ਨਹੀਂ ਕੀ ਇਹਨਾਂ ਦੇ ਦਿਮਾਗ 'ਚ ਆਇਆ। ਹਾਲਾਂਕਿ ਪੰਜਾਬ ਹੀ ਦੇਸ਼ ਦੀ ਰਾਖੀ ਕਰਦੇ ਆ ਬ- ਜਿਹੜੇ ਨੌਜਵਾਨ ਆ ਵਿਚਾਰੇ, ਜਿਹੜੀਆਂ ਬਹੁਤ ਤੁਹਾਨੂੰ ਪਤਾ ਕਾਰਗਿਲ ਕਿੱਥੇ ਹੈਗੀ ਆ ਉਹ ਅਤੇ ਆ ਪਹਾੜੀਆਂ ਪੂੜੀਆਂ ਉਹ
ਇੱਕ ਇੱਕ ਮਾਸਟਰ ਜੀ ਹੋਰ ਗੱਲ ਹੈ, ਇਨਸਾਨੀਅਤ, ਮਾਨਵਤਾ, ਮਨੁੱਖਤਾ, ਭਾਈਚਾਰਾ ਹਨਾ, ਤੇ ਉਹ ਜਿਵੇਂ ਬਾਬੇ ਨਾਨਕ ਵਾਲੀਆਂ ਗੱਲਾਂ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣਾ, ਜਾਂ ਇਨਸਾਨੀਅਤ ਜੀ ਖਤਮ ਹੋ ਗਈ ਹਨਾ, ਵੀ ਜੇ ਪੈਸਾ ਪੈਸਾ ਨਾ ਜਿਹੜਾ ਪੈਸਾ ਮੁੱਖ ਬਣ ਗਿਆ,
ਪੈਸੇ ਨੇ ਕਰਤੀ ਨਾ। ਪੈਸਾ, ਉਦੋਂ ਪੈਸਾ ਨਹੀਂ ਸੀ, ਉਦੋਂ ਪਿਆਰ ਸੀ।
ਪਿਆਰ।
ਉਦੋਂ ਪਿਆਰ ਸੀ, ਪੈਸਾ ਨਹੀਂ ਸੀ, ਰੀਸ ਨਹੀਂ ਸੀ, ਜਾਂ ਭਾਈਚਾਰਾ ਐਡਾ ਤਕੜਾ ਸੀ, ਸਾਰੇ ਇਕੱਠੇ ਭਰਾ ਰਹਿੰਦੇ ਸੀ। ਗਾਂਹ ਰਿਸ਼ਤੇਦਾਰੀ 'ਚ ਜੇ ਕਿਸੇ ਮੰਨ ਲਾ ਹੜ੍ਹ ਆ ਗਏ, ਦੋ ਚਾਰ ਵਿੱਚ ਸੇਮ ਆ ਗਈ, ਉਹ ਕਈ ਕਈ ਸਾਲ ਸੇਮ ਦਾ ਉਹ ਪਾਣੀ ਸੁੱਕਦਾ ਨਹੀਂ ਸੀ। ਉਹ ਆ ਕੇ ਵੀ ਆਪਦੇ ਰਿਸ਼ਤੇਦਾਰੀ 'ਚ ਆਪਦੇ ਭੈਣਾਂ ਭਰਾਵਾਂ ਕੋਲੇ, ਰਿਸ਼ਤੇਦਾਰਾਂ ਕੋਲੇ ਰਹਿੰਦੇ ਸੀ ਕਈ ਕਈ ਸਾਲ। ਜਵਾਕ ਫਿਰ ਉੱਥੇ ਪੜ੍ਹਦੇ ਸੀ ਆ ਕੇ।
ਜਿਵੇਂ ਆਪਾਂ ਕਹਿ ਰਹੇ ਨਾ ਵੀ ਇਹ ਤਾਂ ਚੀਜ਼ਾਂ ਖੰਭ ਲਾ ਕੇ ਉੱਡ ਗਈਆਂ, ਲੋਪ ਹੋ ਗਈਆਂ ਹਨਾ।
ਖੰਭ ਲਾ ਕੇ ਉਡਾਤੀਆਂ ਸਾਜ਼ਿਸ਼ ਦੇ ਅਧੀਨ ਨਾ, ਇਹ ਖੰਭ ਲਾ ਕੇ ਜਾਣ ਕੇ ਉਡਾਈਆਂ।
ਇੱਕ ਮਾਸਟਰ ਜੀ ਹੋਰ ਆਇਆ, ਵੀ ਮੰਨ ਕੇ ਚੱਲੋ ਵੀ ਆਪਾਂ ਚਲੋ ਕਿਸਾਨਾਂ ਦੀ ਵੀ ਮਜਬੂਰੀ ਹੈ ਹਨਾ, ਸਰਕਾਰਾਂ ਨੂੰ ਕੁਛ ਉਪਾਅ। ਇੱਕ ਨਾ ਜੇ ਆਪਾਂ ਕਿਸਾਨਾਂ ਦੀ ਗੱਲ ਚਲੀਏ, ਚਲੋ ਕਿਤੇ ਨਾ ਕਿਤੇ ਦੋ ਚੀਜ਼ ਦੋ ਨਜ਼ਰੀਆਂ ਦੇਖ ਰਹੇ ਹਾਂ, ਇੱਕ ਤਾਂ ਗਰੀਬ ਕਿਸਾਨ ਹੈ ਤੇ ਇੱਕ ਅਮੀਰ ਕਿਸਾਨ ਹੈ। ਚਲੋ ਜਿਹੜੇ ਹਰ ਇੱਕ ਚੀਜ਼ ਆ ਗਰੀਬਾਂ ਦੇ ਜ਼ਰੀਏ, ਗਰੀਬ ਕਿਸਾਨ ਦੇ ਜ਼ਰੀਏ, ਜਿਵੇਂ ਆ ਮਾਫੀ ਦੇਣੀ ਮੋਟਰਾਂ ਦੀ ਜਾਂ ਹੋਰ ਰੇਹ ਸਪਰੇ, ਸਭ ਤੋਂ ਜ਼ਿਆਦਾ ਜਿਹੜੀਆਂ ਬਿਮਾਰੀਆਂ ਮੇਰੇ ਹਿਸਾਬ ਨਾਲ ਰੇਹ ਸਪਰੇ ਤੇ ਝੋਨੇ ਨੇ ਦਿੱਤੀਆਂ ਚਾਹੇ ਆਲੂਆਂ ਨੇ।
ਹੂੰ ਹੂੰ
ਵੀ ਜਿਹੜਾ ਕਿਸਾਨ ਆਪਣੇ ਪਰਿਵਾਰ ਲਈ, ਆਪਣੇ ਪਰਿਵਾਰ ਨੂੰ ਮੰਨ ਕੇ ਚੱਲੋ ਸਿਹਤਮੰਦ ਰੱਖਣ ਲਈ ਹਨਾ ਜ਼ਿੰਮੇਵਾਰ ਨਹੀਂ ਆ, ਜਾਂ ਆਪਾਂ ਉਹਨੂੰ ਇਨਸਾਨੀਅਤ ਤੌਰ ਤੇ ਉਹਦੇ ਪ੍ਰਤੀ ਉਹ ਜਾਗਰੂਕ ਨਹੀਂ ਗਾ, ਤੂੰ ਕਿਸੇ ਦਾ ਕੀ ਸਵਾਰੂਗਾ? ਹੁਣ ਜੇ ਆਪਾਂ ਬਿਮਾਰ ਹੁੰਦੇ, ਆਪਾਂ ਤਾਂ ਕਹਿ ਦਿੰਦੇ ਕਿਸਾਨਾਂ ਨੇ ਕਰਤਾ, ਪਰ ਨਾਲ ਆਪਣੇ ਕਿਸਾਨ ਵੀ ਪੀੜਤ ਹੈ।
ਆਹੋ।
ਉਹ ਵੀ ਜਦੋਂ ਚਾਰ ਲੱਖ ਦੇ ਗੋਡੇ ਪਾਉਣੇ ਆ, ਜਾਂ ਫਿਰ ਦਸ ਦਸ ਵੀਹ ਵੀਹ ਲੱਖ ਗੁਰਦਿਆਂ ਦੇ ਲੱਗ ਜਾਂਦਾ, ਤੇ ਜਾਂ ਫਿਰ ਬੰਦਾ ਕਰਜ਼ਾਈ ਹੋ ਜਾਂਦਾ ਹਨਾ, ਇੰਨੇ ਬੰਦਾ ਵੀ ਨਹੀਂ ਬਚਦਾ, ਇਲਾਜ ਬੜੇ ਮਹਿੰਗੇ ਹੈ। ਤੇਰਾ ਵੀ ਕਿਸਾਨਾਂ ਨੂੰ ਇਹਦੇ ਬਾਰੇ ਤਾਂ ਸੋਚਣਾ ਚਾਹੀਦਾ ਵੀ ਆਪਦੇ ਵਾਸਤੇ ਚਲੋ ਇਨਸਾਨੀਅਤ ਨੂੰ, ਮਾਨਵਤਾ ਨੂੰ, ਮਨੁੱਖਤਾ ਨੂੰ ਮੱਦੇਨਜ਼ਰ ਰੱਖ ਹਨਾ ਕੋਈ ਨਾ ਕੋਈ ਸੋਚਣ ਦਾ। ਜੇ ਸਰਕਾਰਾਂ ਨੇ ਮਾਰਨ ਦਾ ਠੇਕਾ ਲਿਆ ਹਨਾ, ਤੇ ਸਰਕਾਰ ਨੇ ਮਾਰਨ ਦਾ ਠੇਕਾ ਲੈ ਲਿਆ ਪਬਲਿਕ ਨੂੰ।
ਨਹੀਂ, ਜੇ ਦਵਾਈਆਂ ਵਗੈਰਾ ਨਾ ਆਉਣ ਤੇ ਪਾਉਣਗੇ ਕਿੱਥੋਂ?
ਹਾਂ ਹੂੰ
ਕਿਉਂਕਿ ਉਹਨਾਂ ਦਾ ਦਾਇਰਾ ਹੀ ਲੁੱਟ ਦਾ ਹੈ ਵੀ ਉਹਨਾਂ ਸਾਡੇ
ਪਰ ਇਹ ਕਿਸਾਨ ਇਹਦੇ ਉਹ ਕਿਸਾਨ ਸਮਝਦਾ ਹੈਗਾ ਨਾ, ਲੁੱਟ ਦਾ ਦਾਇਰਾ ਇਹ ਦਿਨੋਂ ਦਿਨ ਰਾਤੇ ਰਾਤ ਵੀ ਅਮੀਰ ਹੋ ਜਾਈਏ, ਲੱਖਪਤੀ ਬਣ ਜਾਈਏ, ਕਰੋੜਪਤੀ ਬਣ ਜਾਈਏ।
ਉਹ ਉਹ ਹਾਂ, ਇਹ ਲੁੱਟ ਤੇ ਭੁੱਖ ਦਾ ਦੋਨਾਂ ਦਾ ਮੁਕਾਬਲਾ ਹੈ।
ਹੂੰ
ਇਹ ਵੀ ਨਹੀਂ ਆਉਂਦੇ। ਹੁਣ ਹਾਲਾਂਕਿ ਜਿਹਦੇ ਕੋਲੇ ਪੰਜ ਕਿੱਲੇ ਆ, ਦਸ ਕਿੱਲੇ ਆ, ਯਾਰ ਜੇ ਉਹ ਇੱਕ ਕਨਾਲ ਧੂਈ ਮੂੰਗੀ ਆ ਸਾਰੀਆਂ ਹੁੰਦੀਆਂ ਦਾਲਾਂ, ਛੋਲਿਆਂ ਦੀ ਦਾਲ ਹੋ ਗਈ, ਮਾਹਾਂ ਦੀ ਦਾਲ ਹੋ ਗਈ ਨੂਣ ਤੋਂ ਬਿਨਾਂ, ਮਿਰਚਾਂ, ਸਬਜ਼ੀ ਆਪਦੇ ਜੋਗੀ ਕਰੀ ਚੱਲੇ ਯਾਰ, ਹੈਂ ਆਪਦਾ ਪਰਿਵਾਰ ਤਾਂ ਉਹ ਬਚਾ ਸਕਦਾ, ਪਰ ਨਹੀਂ, ਉਹਨੂੰ ਐਂ ਆ ਵੀ ਉਹ ਤਾਂ ਯਾਰ ਤੂੰ ਮੈਂ ਕਨਾਲ ਦੀ ਗੱਲ ਕਰ ਬੈਠਾ, ਉਹ ਤਾਂ ਜਿਹੜੀਆਂ ਸਾਡੇ ਆ ਸਾਂਝੀਆਂ ਥਾਵਾਂ ਸੜਕ ਦੇ ਨਾਲ ਜੀ ਚੋਂ ਅਸੀਂ ਉਹ ਵੱਢ ਵੱਢ ਕੇ ਕਈਆਂ ਦਾ ਉਹ ਵਿੱਚ ਰੋਕੀ ਬੈਠਾ ਯਾਰ, ਹੈਰਾਨ ਆ ਤੇ ਸਾਡੀ ਸੋਚ ਹੀ ਮਾੜੀ ਆ ਭਾਵੇਂ।
ਹੂੰ ਉਹ ਵੀ ਰੋਕੀ ਜਾਂਦੇ। ਨਾਲੇ ਜਿਹੜਾ ਆਪਣਾ ਧਰਮ ਹੈ ਨਾ,
ਇਹ ਸੋ ਇਹ ਸਾਡੇ ਸੋਚ ਮਾੜੀ ਕਰਕੇ ਨਾ ਅਸੀਂ ਮਾੜੇ ਹੋ ਗਏ।
ਨਾਲੇ ਬਜ਼ੁਰਗਾਂ ਦੇ ਛੱਡੇ ਹੋਏ ਥਾਂ ਇਹ ਰਸਤੇ ਛੱਡੇ ਹੋਏ, ਉਹਨਾਂ ਨੇ ਪੁੰਨ ਕੀਤਾ ਵੀ ਜਿਹੜਾ ਪੁੰਨ ਕਰਤਾ ਹਨਾ, ਤੇ ਉਹ ਚੀਜ਼ ਰੋਕਣੀ ਬਹੁਤ ਮਾੜੀ ਗੱਲ ਹੈ ਤਾਂ।
ਨਹੀਂ ਨਹੀਂ, ਬਰਬਾਦ ਵੀ ਤਾਂ ਹੀ ਹੁੰਦੇ ਆ।
ਹੂੰ
ਠੀਕ ਆ, ਦੋ ਮਿੰਟ ਦਾ ਸਵਾਦ ਹੈ। ਆ ਹੁਣ ਮੁਸਲਮਾਨ ਨੇ ਜਗ੍ਹਾ ਛੇ ਕਿੱਲੇ ਸੀ, ਚਲੋ ਆਪਾਂ ਦੇ ਨਾਂ ਲੈ ਕੇ ਕਿ ਅਸੀਂ ਸੱਚ ਮਾਨਣਾ ਖੇਡਦੇ ਇੱਥੇ ਨਾ ਬਾਈ, ਆਹ ਪਰੇ ਸਿਵਿਆਂ ਤੇ ਉੱਧਰ ਉਹ ਥਾਵਾਂ ਤੇ ਨਾ ਉਹ ਡੇਲਿਆਂ ਦੇ ਹੁੰਦੇ ਸੀਗੇ, ਡੇਲਿਆਂ ਦੇ ਬੂਟੇ ਹੁੰਦੇ ਸੀ, ਇਹ ਖੂਹੀ ਹੁੰਦੀ ਸੀ ਮੁਸਲਮਾਨਾਂ ਦੀ ਉੱਥੇ।
ਹੂੰ ਹਾਂ, ਡੇਲਿਆਂ ਦੇ ਉੱਕਰੀ ਜੰਡ ਕਰੀ ਲਾਉਂਦੇ। ਹਾਂਜੀ,
ਚਲੋ ਲਾਂਘਾ ਕੱਚਾ ਸੀ, ਨਿਹਾਲੇ ਵਾਲੇ ਨੂੰ ਜਾਂ ਹੋਣਾ ਰਾਹ ਪਤਾ ਨਹੀਂ, ਅਤੇ ਉੱਥੇ ਖੂਹੀ ਪਾਣੀ ਪੂਣੀ ਉਦੋਂ ਐਂ ਹੀ ਪੀਂਦੇ ਸੀ, ਖੂਹੀਆਂ ਹੀ ਸੀਗੀਆਂ। ਉਹ ਡੇਲੇ ਤੋੜ ਕੇ ਅਚਾਰ ਉਹਦਾ ਬਣਦਾ ਸੀ, ਬੜਾ ਸਿਹਤ ਲਈ ਉਹ ਸੀਗਾ, ਫਾਇਦੇਮੰਦ ਸੀ।
ਬੇਰ ਹੁੰਦੇ ਸੀ।
ਫਿਰ ਕਿੱਕਰਾਂ ਆਲੇ ਦੁਆਲੇ ਆਪਣੇ ਗੁਰਦੁਆਰੇ ਤੇ ਅਤੇ ਆਹ ਸਾਰੇ ਆਲੇ ਕਿੱਕਰਾਂ ਦੇ ਤੁੱਕੇ ਅਤੇ ਉਹਨਾਂ ਦਾ ਅਚਾਰ ਤੁੱਕਿਆਂ ਦਾ ਵੇਲਾ ਫਾਇਦੇਮੰਦ ਸੀਗਾ ਸਿਹਤ ਲਈ।
ਉਹ ਵੀ ਉਡਾ ਤਾ।
ਕਿਤੇ ਨਾ ਕਿਤੇ ਜਿਹੜੇ ਆਪਣੇ ਪੰਛੀ ਆ ਨਾ, ਪੰਛੀ ਵੀ ਤਾਂ ਹੀ ਗਏ ਹੋਏ ਨਾ, ਜਦੋਂ ਦਰਖਤ ਹੀ ਨਾ ਹੋਣਗੇ ਪੰਛੀ ਆਲ੍ਹਣਾ ਕਿੱਥੇ ਪਾਉਣਗੇ?
ਨਹੀਂ, ਦਰਖਤ ਨਹੀਂ, ਪੰਛੀ ਆਇਆ ਨਾ ਚੋਗਾ ਚੁਗਣ, ਜਿਵੇਂ ਹੁਣ ਬਾਹਰ ਸ- ਰੇਹਾਂ ਸਪਰੇਆਂ ਸੜਕਾਂ ਮੇ ਜਾਂ ਹੋਰ ਆ ਯਾਰ, ਰਹਿਣਗੇ ਕਾਹਦੇ ਨਾ।
ਹਾਂ, ਵੀ ਦਰਖਤ ਤਾਂ ਰਹਿਣ ਦੇ ਵਾਸਤੇ ਹੈ ਨਹੀਂ, ਤੇ ਸਪਰੇਆਂ ਨਾਲ ਚੋਗਾ ਉੱਡ ਗਿਆ ਉਹਨਾਂ ਦਾ ਹਨਾ।
ਹਾਂ, ਉਹ ਹਾਂ ਉੱਡ ਗਿਆ ਬਸ। ਬਾਕੀ ਆਇਆ ਸੀ ਕੋਠਿਆਂ ਦੇ ਅੱਗੇ ਤੇ ਬਾਈ ਅੱਗੇ ਅਹ, ਚੌਲ ਕਣਕ ਜਾਂ ਉਹ ਬਣਾ ਕੇ ਉਹ ਜਿਹਾ ਕੋ ਜਿਹੜਾ ਜਾਨਵਰਾਂ ਨੂੰ ਹਰ ਬੰਦਾ ਨਾ ਉੱਥੇ ਪਾਉਂਦਾ ਸੀ, ਉੱਥੇ ਵੀ ਛੱਡਦਾ ਸੀ। ਜਾਂ ਪੈਲੀ ਦੇ ਵਿੱਚ ਆਪਣੀਆਂ ਕਣਕ ਵੇਲੇ ਨਾ ਜੋ ਵੱਢ ਕੇ ਉਦੋਂ ਵੀ ਛੱਡ ਦਿੰਦੇ ਸੀ ਵੀ ਜਨੌਰਾਂ ਲਈ ਤੇ ਆਹ ਰਾਹਗੀਰਾਂ ਲਈ ਜਾਂ ਹੋਰ ਆ।
ਹਾਂ। ਹੂੰ
ਦਾਨ ਦਾ ਮਨ 'ਚ ਸੀਗਾ ਬਹੁਤ ਜ਼ਿਆਦਾ।
ਹੂੰ।
ਹੁਣ ਇਹਨਾਂ ਨੇ ਦਾਨ ਵੱਡੇ ਵੱਡੇ ਢਿੱਡਾਂ ਵਾਲਿਆਂ, ਚਿੱਟੇ ਚੋਲਿਆਂ ਵਾਲਿਆਂ ਨੇ ਉਹ ਦਾਨ ਆਪ ਨੂੰ ਖਾਣ ਲੱਗ ਗਏ, ਜਾਨਵਰਾਂ ਨੂੰ ਉਹਨੇ ਦਾਨ ਕਾਹਦਾ ਕਰਨ ਦੇਣਾ?
ਨਹੀਂ, ਜਦੋਂ ਰੇਹ ਸਪਰੇਅ ਦੇ ਨਾਲ ਇੰਨਾ ਸਾਜੋ ਸਮਾਨ ਜਿਹੜਾ ਖਤਰਨਾਕ ਆ, ਬਿਮਾਰੀਆਂ ਲੱਗੀ ਜਾਂਦੀਆਂ ਬੱਚਿਆਂ ਨੂੰ, ਜਦੋਂ ਸਾਡੇ ਬੱਚੇ ਹੀ ਨਾ ਰਹੇ, ਪਰਿਵਾਰ ਨਾ ਰਿਹਾ, ਤੇ ਫਿਰ ਇਹ ਕੀ ਕਰਨੀਆਂ ਜ਼ਮੀਨਾਂ ਜਾਇਦਾਦਾਂ ਕੱਟ ਕਾਰਾ ਕੁੱਟਣਾ
ਇਹ ਤਾਂ ਹੈ ਹੀ ਨਹੀਂ ਯਾਰ, ਇਹ ਤਾਂ ਜਮਾਂ ਹੀ ਯਾਰ ਇਹਨਾਂ ਬੱਚ ਹੁਣ ਤਾਂ ਜੋ ਇਹਨਾਂ ਨੇ ਨਾ ਆਪ ਜਾਣੀ ਕਹਿੰਦੇ ਆ ਵੀ ਅਸੀਂ ਨਾ ਅੰਗਰੇਜ਼ਾਂ ਵਾਲੀ ਨੀਤੀ ਤੇ ਆ ਵੀ ਅਸੀਂ ਜਵਾਕਾਂ ਤੋਂ ਜਾਂ ਆਂਢ ਗੁਆਂਢ ਤੋਂ ਲੈਣਾ ਕੀ, ਆਪਦੀ ਜ਼ਿੰਦਗੀ ਵਧੀਆ ਜਿਉਂ ਲਓ ਹੈਂ।
ਲੈਣਾ ਕੀ ਆ।
ਤੇ ਕੋਈ ਨਹੀਂ ਲੈਣਾ ਕਿਉਂ ਨਹੀਂ, ਜੋ ਚੀਕਦੇ ਮੰਜਿਆਂ ਤੇ ਪਿਆ ਜਾਂ ਹੋਰ ਕਰਦੇ ਆ ਉਹੋ ਜਿਹਾ ਹੁਣ ਜਵਾਕ ਵੀ ਉਹੋ ਜਿਹੇ ਹੋਏ ਵੀ ਦੇਖ ਕੇ ਆ ਸਾਰਾ ਕੁਛ ਹੀ ਮੋਬਾਈਲਾਂ ਵਗੈਰਾ ਉਹ ਬੋਲਦੇ ਨਹੀਂ। ਜਿਵੇਂ ਬਾਹਰਲੇ ਦੇਸ਼ ਦੀ ਖਬਰ ਜਿਹੀ ਆਈ ਸੀ, ਉਹ ਕਹਿੰਦਾ ਵੀ ਮੇਰੇ ਨਾ ਪਿਓ ਕੋਲੇ ਬਹਿ ਜਾ ਕਰ, ਗੱਲਾਂ ਬਾਤਾਂ ਕਰ ਲਿਆ ਕਰ।
ਹੂੰ ਹੂੰ।
ਉਹ ਕਹਿੰਦਾ ਡੈਡੀ ਪਿਓ ਤੇਰਾ ਹੋਊਗਾ, ਮੇਰਾ ਕੀ ਲੱਗਦਾ ਇਹ?
ਅੱਛਾ,
ਬਾਹਰਲੇ ਦੇਸ਼ ਦੀ ਖਬਰ ਮੈਂ ਪੜ੍ਹੀ ਸੀ ਕਿਹਾ ਇੱਕ, ਸ਼ਾਇਦ ਕੈਨੇਡਾ ਦੀ ਹੋਵੇ।
ਠੀਕ ਹੈ।
ਉਹ ਕਹਿੰਦਾ ਮੇਰਾ ਨਹੀਂ ਹੈ ਕੁਛ ਇਹ, ਤੇਰਾ ਪਿਓ ਆ, ਤੂੰ ਇਹਦੇ ਕੋਲ ਬੈਠ ਸੇਵਾ ਕਰ, ਮੈਂ ਤਾਂ ਮੈਂ ਮੇਰੇ ਨਾਲ ਇਹਦਾ ਕੀ ਲਿੰਕ ਹੈ?
ਹੂੰ
ਜਦੋਂ ਸਾਡੇ ਦਿਮਾਗ 'ਚ ਇਹੋ ਜਿਹੀਆਂ ਵੜ ਗਈਆਂ ਜਾਂ ਆਲੇ ਦੁਆਲੇ ਸੁਣਦੇ ਆ, ਸਾਡੇ ਜਵਾਕ ਉਹਨਾਂ ਨੂੰ ਦੇਖਦੇ ਆ ਤੇ
ਹੂੰ। ਆਪਣਾ ਤਾਂ ਵਿਰਸਾ ਹੀ ਭੁੱਲ ਗਏ ਨਾ।
ਨਹੀਂ ਨਹੀਂ ਸਾ ਕਿਉਂਕਿ ਸਾਡਾ ਇੰਨਾ ਇਹ ਹੈ ਨਾ, ਸਾਡਾ ਜਿਹੜੇ ਮਾਂ ਪਿਓ ਸੀ ਨਾ ਪੰਜਾਬ ਦੇ ਕਹਿ ਲਾ ਤੂੰ ਜਾਂ ਹੋਰ ਸੂਬਿਆਂ ਦੇ ਵੀ ਹੋਣਗੇ, ਚਲੋ ਅਸੀਂ ਤਾਂ ਇੱਥੋਂ ਦੀ ਗੱਲ ਹੀ ਕਰਨੀ ਹੈ, ਉਹ ਨਾ ਪੜ੍ਹੇ ਲਿਖੇ ਨਹੀਂ ਸੀ ਯਾਰ।
ਹੂੰ
ਪੜ੍ਹੇ ਲਿਖੇ ਪਰਿਵਾਰ ਹੁਣ ਵੀ ਜਵਾਕਾਂ ਨੂੰ ਬਚਾਈ ਜਾਂਦੇ, ਜਿਹੜੇ ਸਿਆਣੀਆਂ ਅਸਲ ਵਿੱਚ ਤਾਂ ਮਾਂ ਦੇ ਸਿਰ ਤੋਂ ਹੁੰਦੀਆਂ, ਸਿਆਣੀਆਂ ਬੁੜੀਆਂ ਨਾ ਹੁਣ ਵੀ ਬੱਚਿਆਂ ਨੂੰ ਜਿਹੜੀਆਂ ਸਿਆਣੀਆਂ ਗੁਰਦੁਆਰੇ ਜਾਂ ਘਰੇ ਵੀ ਉਹ ਪਾਠ ਵਗੈਰਾ ਦੇ ਲਾ ਰਾਹ ਮੈਂ ਨਾ ਵਧੀਆ ਯਾਰ, ਜਿਹੜੇ ਇਸ ਰਾਹ ਜੋੜਦੇ ਆ ਨਾ ਨਿੱਕੇ ਹੁੰਦਿਆਂ ਨੂੰ, ਉਹ ਕੁਛ ਨਾ ਕੁਛ ਫਿਰ ਵੀ ਸਿਆਣੇ ਜਵਾਕ ਹੋ ਜਾਂਦੇ ਆ।
ਹੂੰ।
ਜਨੂਨੀ ਤਾਂ ਐਵੇਂ ਜੇ ਤੁਸੀਂ ਨਿੱਕੇ ਹੁੰਦੇ ਨੂੰ ਨਾਮ ਕਿਸੇ ਦਾ ਦਵਾ ਦੇਂਗੇ ਬਾਬੇ ਦਾ ਜਾਂ ਅੰਮ੍ਰਿਤ ਛਕਾ ਦਿਓਗੇ ਨਿੱਕੇ, ਉਹਨੂੰ ਉਹ ਮਰਜ਼ਾਦਾ ਨਹੀਂ ਨਾ ਉਹਨੂੰ ਉਹਦੀ ਕਦਰ ਕਰਨੀ ਆਉਣੀ ਹੈ।
ਬਾਬਿਆਂ ਨੇ ਵੀ ਲੁੱਟ ਕੇ ਖਾ ਲਿਆ ਪੰਜਾਬ ਉਹਨਾਂ।
ਆ ਤੇ ਉਹ ਨਾ ਉਹ ਬਾਬੇ ਦੀ ਤਾਂ ਖੁਸ਼ੀ ਲੜ ਲਾਵੇ ਨਾ ਉਹਨਾਂ ਦੀ ਸੁਣੇ। ਇਹ ਤਾਂ ਗੁਰਦੁਆਰਾ ਮੰਦਰ ਆ ਜਿਹੜਾ ਉਹ ਆਪਣੇ ਆਪ ਦੇ ਪਿੰਡ 'ਚ ਹੀ ਬਥੇਰਾ ਕੁਛ ਆ, ਉੱਥੇ ਇਮਾਨਦਾਰੀ ਨਾਲ ਲੈ ਕੇ ਜਾਓ, ਉਹਨਾਂ ਨੂੰ ਦੱਸੋ ਉਹਦੇ ਬਾਰੇ ਇੱਥੇ ਵੀ ਇੰਨੇ ਪਾਤਸ਼ਾਹੀਆਂ ਆਈਆਂ ਇੱਥੇ, ਆਹ ਬਾਗ ਬਣ ਗਿਆ ਹੁਣ ਤੁਹਾਨੂੰ ਫਿਰ ਨੂੰ ਸ਼ੁੱਧ ਬੇਗ, ਹਾਂ ਗੁਰੂ ਗ੍ਰੰਥ ਸਾਹਿਬ ਬਾਗ ਹੋ ਗਿਆ, ਸ਼ੁੱਧ ਹਵਾ ਮਿਲਿਆ ਕਰਨੀ ਆਕਸੀਜਨ, ਅਤੇ ਜਾਨਵਰ ਉਹੀ ਜਾਨਵਰ ਆ ਗਏ ਕਿ ਨਹੀਂ ਉੱਥੇ?
ਚਾਰ ਪਾਤਸ਼ਾਹੀਆਂ ਨੇ। ਗੁਰੂ ਗ੍ਰੰਥ ਸਾਹਿਬ ਬਾਗ। ਹੂੰ। ਆ ਗਏ ਹਾਂ।
ਚੀਂ ਚੀਂ ਹੁੰਦੀ ਆ, ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਆਉਂਦੀਆਂ ਸੁਣਨ ਨੂੰ, ਸਾਡੇ ਘਰੇ ਸੁਣਦੀਆਂ, ਨਜ਼ਾਰਾ ਆ ਜਾਂਦਾ ਯਾਰ ਵੀ ਆਹਾ ਹਾ ਵੀ ਸ਼ੁਕਰ ਆ ਯਾਰ ਉਹਨਾਂ ਧੰਨਵਾਦ ਆ ਉਹਨਾਂ ਲੋਕਾਂ ਨੇ ਜਿਹਨੇ ਸੋਚਿਆ ਬਾਗ ਬਾਰੇ ਅਤੇ ਫਿਰ ਉਹਨਾਂ ਨੇ ਮਿਹਨਤ ਕਰਕੇ ਕੀਤੀ ਅਤੇ ਫਿਰ ਉਸ ਤੋਂ ਬਾਅਦ ਤਾਂ
ਹੂੰ। ਉਹ ਜੋ ਚੀਂ ਚੀਂ ਜੇ ਕਰਦੇ ਨਾ ਜਾਨਵਰ ਕਿੰਨੇ ਸੋਹਣੇ ਲੱਗਦੇ ਨੇ।
ਹਾਂ ਬਹੁਤ ਸੋਹਣੇ ਚੀਜ਼ਾਂ ਹੈਗੀਆਂ।
ਤੇ ਬਹੁਤ।
ਉਦੋਂ ਵੀ ਇੱਥੇ ਤੁਹਾਡੇ ਲਾਗੇ ਕਿੱਕਰਾਂ ਦੇ ਬਗਲੇ ਹੁੰਦੇ ਸੀ ਬਾਗ ਵਾਲੇ ਥਾਂ ਤੇ, ਕਿੰਨੇ ਬਗਲੇ ਬੈਠੇ ਹੁੰਦੇ ਸੀ।
ਹਾਂ, ਆ ਭੱਠੇ ਵਾਲੀ ਜਗ੍ਹਾ ਸੀ, ਇੱਥੇ ਭੱਠਾ ਹੁੰਦਾ ਸੀ ਮੁੜ ਕੇ ਤੇ ਉਹਦੇ ਕਿੱਕਰਾਂ ਕੁੱਕਰਾਂ ਹੋ ਗਈਆਂ ਬਹੁਤ।
ਹਾਂ, ਬਗਲੇ ਕਿੰਨੇ ਹੁੰਦੇ, ਡਾਰਾ ਬੰਨ ਬੰਨ ਆਉਂਦੇ ਹੁੰਦੇ ਸੀ। ਘੁੱਗੀਆਂ ਕਾਂ ਹੁੰਦੇ ਸੀ ਨਾ।
ਹਾਂ, ਬਹੁਤ ਉੱਥੇ ਬਗਲੇ ਦਾ ਜਦੋਂ ਹੁੰਦੇ। ਤੇ ਆਹ ਛੱਪੜ ਬੜਾ ਵਧੀਆ ਸੀ, ਗੁਰਦੁਆਰਾ ਸਾਹਿਬ ਦੇ ਮੂਹਰੇ ਸੀਗਾ ਆਪਣਾ ਤਲਾਅ ਸੀ, ਤਲਾਅ ਦੇ ਨਾਲ ਛੱਪੜ ਵੱਡਾ ਸੀ। ਮੁਰਗਾਬੀਆਂ ਜਿਹੀਆਂ ਵੱਡੀਆਂ ਵੱਡੀਆਂ ਮੱਘ ਜਿਹੇ ਉਹ ਅੱਡੇ ਅੱਡੇ ਕਾਂ ਬੋਲ, ਛੋਟੇ ਬੱਚੇ ਤਾਂ ਡਰਦੇ ਹੁੰਦੇ ਉਹਨਾਂ ਦੀ ਆਵਾਜ਼ ਤੇ।
ਹੂੰ। ਹਾਂ।
ਹਾਂ, ਤੇ ਯਾਦਾਂ ਰਹਿ ਗਈਆਂ ਇਹ ਨਾ ਸਾਂਭ ਕੇ ਵਧੀਆ ਦੇਖ ਲਿਆ।
ਚਲੋ। ਹੂੰ।
ਤੇ ਆਹ ਜਿਨ੍ਹਾਂ ਨੇ ਦੇਖਣਾ ਨਹੀਂ, ਇਕੱਲਾ ਫੋਨਾਂ 'ਤੇ ਦੇਖਣੀਆਂ, ਸ਼ਹਿਰਾਂ ਵੀ ਫੋਨਾਂ 'ਤੇ ਕਰਨੀਆਂ ਤੇ ਔਰ
ਬਸ ਹੁਣ ਬਾ ਵੀਡੀਓ ਰਾਹੀਂ ਆ ਨੈਟ ਤੇ ਰਹਿ ਗਿਆ, ਬਸ ਸੋਸ਼ਲ ਮੀਡੀਆ ਤੇ ਰਹਿ ਗਿਆ।
ਹਾਂ ਹਾਂ ਹੁਣ ਡਾਕ ਵਿਭਾਗ ਵਾਲੇ ਵੀ ਆ ਗਏ ਸਾਡੇ,
ਅੱਛਾ ਅੱਛਾ, ਠੀਕ ਹੈ।
ਅੱਡੋ ਅੱਡੀ ਮਹਿਕਮੇ ਆਪਣੇ। ਉਹਦੇ ਬਾਈ ਜੀ ਆ ਗਏ ਡਾਕ ਲੈ ਕੇ, ਹੁਣ ਇਹ ਪੁੱਛਣਗੇ ਵੀ ਆਹ ਬਾਈ ਘਰ ਕਿਹਦਾ ਕਿੱਥੇ ਹੈ, ਘਰ ਕਿਹਦਾ ਕਿੱਥੇ ਹੈ।
ਅੱਛਾ ਅੱਛਾ, ਸਵੇ ਸੇਵਾਵਾਂ ਕਾਫੀ ਨਿਭਾ ਰਹੇ ਜਾਣੀ ਕਿ ਤੁਸੀਂ ਵੀ, ਹੈ ਨਾ?
ਹੈਂ, ਚੱਲ ਨਹੀਂ, ਚੱਲ ਜਿੰਨਾ ਕਰਨਾ ਕਰੀ ਚੱਲੋ ਯਾਰ, ਕੋਈ ਨਾ ਕੋਈ ਜ਼ਿੰਦਗੀ ਹੈ, ਐਵੇਂ ਜੇ ਅੰਦਰ ਵੜ ਕੇ ਲੁੱਕ ਕੇ ਕੀ ਫਾਇਦਾ।
ਹਾਂ, ਸੇਵਾ ਹੀ ਕਰਨੀ ਹੈ। ਹੂੰ।
ਤੇ ਚਲੋ ਕੋਈ ਨਹੀਂ, ਮਿਲਦੇ ਗਿਲਦੇ ਇਹੋ ਜਿਹੀਆਂ ਗੱਲਾਂ ਗੁੱਲਾਂ ਕਰਦੇ ਰਿਹਾ ਕਰੋ। ਰਿਕਾਰਡਿੰਗ ਤਾਂ ਨਹੀਂ ਕੀਤੀ ਕਦੇ?
ਨਹੀਂ, ਰਿਕਾਰਡਿੰਗ ਤਾਂ ਨਹੀਂ ਕਰੀਗੀ।
ਨਹੀਂ, ਆਹੋ, ਇਹ ਤਾਂ ਫਿਰ ਗੱਲਾਂ ਬਾਤਾਂ ਕਈ ਖੁੱਲ੍ਹ ਕੇ ਹੋ ਜਾਂਦੀਆਂ।
ਹੂੰ।
ਚਲੋ
ਤੁਸੀਂ ਸਾਡਾ Fikarmand media ਦਾ ਵੀ ਮਾੜਾ ਮਾੜਾ ਨਾਂ ਲੈ ਲਿਆ ਕਰੋ, ਫਿਕਰ ਕਰਿਆ ਕਰੋ Fikarmand media ਦਾ ਵੀ।
ਆ ਫਿਕਰ ਕਰਿਆ ਕਰੋ।
ਹੈਂ।
ਨਹੀਂ ਕਰਾਂਗੇ ਹੁਣ ਤਾਂ, ਨਾ ਹੁਣ ਤਾਂ ਹੁਣ ਨਾ ਕਰਾਂਗੇ ਤਾਂ ਹੋਰ।